ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਮੀਟਿੰਗ ਲੋਕ ਸਭਾ ਉਮੀਦਵਾਰ ਕੁਸ਼ਲਪਾਲ ਸਿੰਘ ਨੇ ਸਾਹਿਬਜ਼ਾਦਾ ਅਜੀਤ ਨਗਰ ਦੇ ਪ੍ਰਧਾਨ ਸੁਖਵਿੰਦਰ ਸਿੰਘ ਭਾਟੀਆ ਦੇ ਦਫ਼ਤਰ ਸੈਕਟਰ ਚੁਹੱਤਰ ਵਿਖੇ ਇੰਡਸਟਰੀ ਦੇ ਨਾਲ ਇੱਕ ਭਰਵੀਂ ਮੀਟਿੰਗ ਕੀਤੀ, ਜਿਸ ਵਿੱਚ ਸੈਕਟਰ ਚੁਹੱਤਰ ਇੰਡਸਟਰੀ ਅਤੇ I T ਦੀਆਂ ਮੁਸ਼ਕਲਾਂ, ਸੈਕਟਰ ਬਣਾਏ ਗਏ ਨੂੰ ਹੋ ਗਏ ਲਗਭਗ ਵੀਹ ਸਾਲ ਤੇ I T ਦੇ ਬੱਚਿਆਂ ਦੀਆਂ ਮੁਸ਼ਕਲਾਂ ਬਾਰੇ, ਸੀਵਰੇਜ ਪਾਣੀ ਨਿਕਾਸੀ, ਲਾਈਟਾਂ, ਸੈਕਟਰ ਨੱਬੇ ਇਕਾਨਵੇਂ ਦੇ ਚੌਂਕ ਨੂੰ ਬਣਾਉਣ ਅਤੇ ਲਾਲ ਲਾਈਟਾਂ ਆਦਿ ਦੇ ਮੁਸ਼ਕਲਾਂ ਬਾਰੇ, ਪਾਰਕਿੰਗ ਦੀਆਂ ਮੁਸ਼ਕਲਾਂ, ਹਰ ਰੋਜ਼ ਲੱਗਦੇ ਜਾਮ ਬਾਰੇ ਅਤੇ ਕੋਈ ਪੁਲਿਸ ਕਰਮਚਾਰੀ ਨਾ ਤਾਂ ਡਿਊਟੀ ਉੱਪਰ ਲਗਾਏ ਜਾਂਦੇ ਹਨ, ਲਗਾਤਾਰ ਹਰ ਦਿਨ ਜਾਮ ਕਰਕੇ ਪੈਟਰੋਲ ਡੀਜ਼ਲ ਦੀ ਬਰਬਾਦੀ ਦੇ ਵੱਲ ਧਿਆਨ ਦੇਣ ਅਤੇ ਇਸ ਦੇ ਹੱਲ ਦੇ ਲਈ ਵਿਚਾਰ ਦੀ ਸਾਂਝ ਕੀਤੀ ਗਈ। ਸਰਦਾਰ ਕੁਸ਼ਲਪਾਲ ਸਿੰਘ ਮਾਨ ਉਮੀਦਵਾਰ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਨਾਲ ਜਥੇਦਾਰ ਬਲਕਾਰ ਸਿੰਘ ਭੁੱਲਰ, ਤਲਵਿੰਦਰ ਸਿੰਘ ਯੂਥ ਪ੍ਰਧਾਨ ਅਤੇ ਸੈਕਟਰ ਚੁਹੱਤਰ ਤੋਂ ਇੰਡਸਟਰੀ ਅਤੇ I T ਦੇ ਲੋਕ ਸ਼ਾਮਿਲ ਹੋਏ।
ਦੋ ਸੌ ਦੋ ਏਕੜ ਲੈਂਡ ਇਹਨਾਂ ਕੰਮਾਂ, ਚਾਰ ਕੰਮਾਂ ਵਾਸਤੇ, burial ground, dumping ground, sewerage treatment plant ਅਤੇ ਇਲੈਕਟ੍ਰਿਕ ਗ੍ਰਿਡ, ਇਹਨਾਂ ਵਾਸਤੇ ਰੱਖੀ ਹੋਈ ਹੈ ਰਿਜ਼ਰਵ। ਹੁਣ ਜਿੱਥੋਂ ਤੱਕ ਸਾਡਾ ਇਸ ਇਸ ਸੀਵਰੇਜ ਦੀ ਕਨੈਕਸ਼ਨ ਦੀ ਗੱਲ ਹੈ, ਪਲੀਜ਼ ਬਹਿ ਜਾਓ, ਸੀਵਰੇਜ ਕਨੈਕਸ਼ਨ ਦੀ ਗੱਲ ਹੈ, ਇਹਨਾਂ ਨੇ ਕੀ ਕੀਤਾ ਆਹ ਤੇ ਜਿਹੜਾ ਲੈਵਲ ਨੀਵਾਂ ਹੈ ਸਾਡਾ, ਇਹਨੂੰ ਚੱਕ ਕੇ ਉਹ ਮੋਟਰਾਂ ਦੇ ਨਾਲ ਉੱਪਰ ਪਾ ਰਹੇ ਨੇ। ਇਹਨਾਂ ਨੂੰ ਐਕਚੁਅਲੀ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਚਾਹੀਦਾ ਹੈ ਜਾਂ ਪੁੱਡਾ ਗਮਾਡਾ ਨੂੰ, ਜਿਹੜਾ ਵੀ ਅਥਾਰਟੀ ਦਾ ਮਾਲਕ ਹੈ ਉਹਨੂੰ ਚਾਹੀਦਾ ਹੈ ਕਿ ਇਹ ਉਸ ਕਾਰਨਰ ਤੋਂ ਸੀਵਰੇਜ ਬਣਿਆ ਹੈ ਉੱਪਰ ਦਾ ਵੀ, ਇਹ ਸੜਕ ਦੇ ਆਲੇ ਦੁਆਲੇ ਸੀਵਰੇਜ ਵੀ ਬਣਿਆ, ਸਟਾਰਮ ਵੀ ਬਣਿਆ।
ਹੂੰ।
ਸਟਾਰਮ ਜਿਹੜਾ ਬਰਸਾਤੀ ਪਾਣੀ ਸਾਡਾ ਸੜਕਾਂ 'ਤੇ ਆਉਂਦਾ ਉਹਨੂੰ ਸਟਾਰਮ ਕਹਿੰਦੇ ਆ, ਉਹ ਵੀ ਬਣਿਆ ਹੈ।
ਹਾਂਜੀ।
ਉਹ ਦੋਵੇਂ ਨਾਲੇ ਅੱਗੇ ਬਣੇ ਹੋਏ ਨੇ, ਉੱਥੋਂ ਨਾਲਾ ਥੱਲੇ ਲੈ ਕੇ ਜਾਣ। ਹੁਣ ਪ੍ਰੋਬਲਮ ਆ ਗਈ, ਇਹ ਲੈ ਲਿਆ ਪ੍ਰਾਈਵੇਟ ਬਿਲਡਰ ਨੇ, ਨਾਲਾ ਬਣਾ ਨਹੀਂ ਰਿਹਾ, ਮਲਾਈ ਚੱਟ ਰਿਹਾ। ਜੇ ਉਹ ਪ੍ਰੋਪਰਲੀ ਜਿਹੜੇ ਜਿਹੜੇ ਜੁਆਇੰਟ ਨਾਲੇ ਨੇ ਉਹ ਬਣ ਜਾਵੇ, ਅੱਗੇ ਉਹ ਜਾ ਕੇ ਉਹ ਲੈਵਲ ਨੀਵਾਂ ਆ ਜਾਣਾ, ਆਟੋਮੈਟਿਕਲੀ ਥੱਲੇ ਪਾਣੀ ਚਲੇ ਜਾਣਾ। ਸਾਡੀ ਪ੍ਰੋਬਲਮ ਇਹ ਹੈ ਕਿ ਸਾਡੇ ਪਾਣੀ ਨੂੰ ਉਹ ਪੰਪ ਕਰਕੇ ਉੱਪਰਲੇ ਪਾਸੇ ਨੂੰ ਲਿਜਾ ਰਹੇ ਆ, ਜਿਹੜਾ ਕਿ ਬਹੁਤ ਡਿਫੀਕਲਟ ਹੈ, ਕਦੇ ਵੀ ਪ੍ਰੋਬਲਮ ਆਉਂਦੀ ਹੈ। ਜਿੱਥੋਂ ਤੱਕ ਸਾਡੀ ਰਹੀ ਆ ਗੱਲ ਸਟਾਰਮ ਤੇ ਸੀਵਰ ਦੀ, ਸੀਵਰ ਦੀ ਪ੍ਰੋਬਲਮ ਨਹੀਂ, ਸਟਾਰਮ ਦੀ ਤੁਹਾਡੀ ਪ੍ਰੋਬਲਮ ਹੋਊਗੀ ਜ਼ਰੂਰ। ਇਹ ਸਾਡੀਆਂ ਅਣਗਹਿਲੀਆਂ ਨੇ, ਪਲੀਜ਼।
ਹੂੰ।
ਸਾਡੀਆਂ ਅਣਗਹਿਲੀਆਂ ਇਹ ਹੈ ਕਿ ਤੁਸੀਂ ਸੁਚੇਤ ਹੋਵੋ, ਲਿਖ ਕੇ ਦਿਓ ਵੀ ਸਾਡਾ ਸਟਾਰਮ ਸਾਫ਼ ਕੀਤੇ ਜਾਣ। ਨਾਲੇ ਬਣੇ ਹੋਏ ਨੇ, ਢੱਕਣ ਲੱਗੇ ਹੋਏ ਨੇ, ਪਏ ਨੇ, ਨਹੀਂ ਉਹ ਤਾਂ ਲੱਗ ਜਾਣਗੇ। ਜੇ ਤੁਸੀਂ ਡੰਡਾ ਚੱਕੋਗੇ ਤਾਂ ਉਹ ਲੱਗ ਵੀ ਜਾਣਗੇ।
ਹੂੰ।
ਇਹਨਾਂ ਨੂੰ ਕਹੋ ਵੀ ਇਹਨਾਂ ਨੂੰ ਸਾਫ਼ ਕਰਵਾਓ ਤੇ ਆਪ ਗੌਰ ਰੱਖੋ।
ਹੂੰ।
ਇਹ ਨਾ ਹੋਵੇ ਅਸੀਂ ਹੁਣ ਕੀ ਕਰੀਏ, ਸਾਡੇ ਸਾਡੇ ਗੁਆਂਢੀ ਨੇ ਦੋ ਕੂੜਾ ਆਲੇ ਦੁਆਲੇ ਦਾ ਇਕੱਠਾ ਕਰਕੇ ਮੇਨ ਹਾਲ 'ਚ ਪਾ ਦਿੰਦੇ ਆ, ਉਹਦੇ 'ਚ ਵੱਲ ਤਾਂ ਹੋਣਾ ਹੀ ਉਹ, ਉਹਨੂੰ ਇਹ ਨਹੀਂ ਪਤਾ ਵੀ ਇਹ ਸਾਫ਼ ਕਿਹਨੇ ਕਰਨਾ।
ਹੂੰ। ਹੂੰ। ਹਾਂ।
ਸੋ ਇਹ।